ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਫਰੀਦਕੋਟ ਤੋਂ ਨਿਗਰਾਨ ਨਿਯੁਕਤ ਕੀਤਾ ਗਿਆ ਸੀ, ਪਰ ਵਡਾਲਾ ਨੇ ਹਾਲ ਹੀ ਦੇ ਵਿੱਚ ਉਕਤ ਨਿਯੁਕਤੀ ਤੋਂ ਇਨਕਾਰ ਕਰ ਦਿੱਤਾ ਸੀ। ਤੇ ਉਧਰ ਦੂਜੇ ਪਾਸੇ ਬਾਗੀ ਧੜਾ ਗੁਰਪ੍ਰਤਾਪ ਸਿੰਘ ਵਡਾਲਾ ਤੇ ਸਾਬਕਾ ਮੰਤਰੀ ਅਤੇ ਅਕਾਲੀ ਆਗੂ Bibi Jagir Kaur ਨੇ ਜਲੰਧਰ ਦੇ ਵਿੱਚ ਪੰਥਕ ਮੁੱਦਿਆਂ ਤੇ ਗੱਲਬਾਤ ਕੀਤੀ। Bibi Jagir Kaur ਨੇ ਕਿਹਾ ਕਿ ਪਾਰਟੀ ਦੇ ਸਾਰੇ ਆਗੂਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ ਸੀ, ਜਿਸ ਨੂੰ ਸਾਰੇ ਆਗੂਆਂ ਨੇ ਪੂਰਾ ਕੀਤਾ। Bibi Jagir Kaur ਨੇ 2 ਦਸੰਬਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮਨਾਮਾ ਸੁਣਾਇਆ ਗਿਆ ਸੀ, ਜੋ ਦੁਨੀਆ ਭਰ ਦੇ ਵਿੱਚ ਇੱਕ ਸੁਨੇਹਾ ਗਿਆ ਸੀ, ਜਿਸ ਦੇ ਵਿੱਚ ਗੁਰਮਤਿ ਅਨੁਸਾਰ ਸਿੱਖ ਕੌਮ ਨੇ ਉਸ ਤੇ ਪਹਿਰੇਦਾਰੀ ਕਰਨੀ ਹੈ। 2 ਦਸੰਬਰ ਤੋਂ ਬਾਅਦ ਉਹਨਾਂ ਨੂੰ ਹੁਕਮ ਦੀ ਪਾਲਣਾ ਕਰਨ ਲਈ ਕਿਹਾ ਗਿਆ ਸੀ, ਪਾਰਟੀ ਦੇ ਵਿੱਚ ਸ਼ਾਮਿਲ ਹੋਣ ਲਈ ਵੀ ਕਿਹਾ ਗਿਆ ਸੀ, ਪਰ ਇਹ ਭਰਤੀ ਸਹੀ ਢੰਗ ਦੇ ਨਾਲ ਨਹੀਂ ਹੋ ਰਹੀ ਸੀ। Bibi Jagir Kaur ਨੇ ਕਿਹਾ ਕਿ ਅੱਜ ਸਾਰੇ ਫੈਸਲੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕੀਤੇ ਬਿਨਾਂ ਜ਼ਬਰਦਸਤੀ ਲਏ ਜਾ ਰਹੇ ਨੇ। ਜਗੀਰ ਕੌਰ ਨੇ ਕਿਹਾ ਕਿ ਜਿਹੜੀ ਰਿਪੋਰਟ ਉਹਨਾਂ ਨੇ 3 ਦਿਨਾਂ ਦੇ ਵਿੱਚ ਜਮ੍ਹਾਂ ਕਰਵਾਉਣੀ ਸੀ, ਉਹ ਵੀ ਆਪਣੇ ਆਪ ਪਹਿਲਾਂ 20 ਦਿਨ ਅਤੇ ਫਿਰ 10 ਦਿਨ ਸਮਾਂ ਵਧਾ ਦਿੱਤਾ ਗਿਆ। Bibi Jagir Kaur ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਛੱਡ ਕੇ ਗੈਰ ਕਾਨੂੰਨੀ ਤੌਰ ਤੇ ਭਰਤੀ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਅੱਜ ਤੱਕ ਕਦੇ ਕਿਸੇ ਨਾਲ ਭਾਈਚਾਰੇ ਬਾਰੇ ਗੱਲ ਨਹੀਂ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇਹ ਪਤਾ ਲਗਾਇਆ ਜਾਣਾ ਚਾਹੀਦਾ ਹੈ ਕਿ ਇਸ ਦੇ ਪਿੱਛੇ ਕੌਣ ਹੈ। ਜਗੀਰ ਕੌਰ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਲੰਮੇ ਸਮੇਂ ਤੋਂ ਚੱਲ ਰਹੇ ਵਿਵਾਦ ਤੇ ਸਿੱਖ ਭਾਈਚਾਰੇ ਦੇ ਧਾਰਮਿਕ ਅਤੇ ਰਾਜਨੀਤਿਕ ਖੇਤਰ ਦੇ ਵਿੱਚ ਤਬਦੀਲੀ ਦੀ ਭਾਵਨਾਵਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। Giani Harpreet Singh ਪਿਛਲੇ ਕਾਫੀ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਨ। ਸਾਬਕਾ ਵਿਧਾਇਕ ਤੇ ਅਕਾਲੀ ਦਲ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਸਿੱਖ ਸਾਹਿਬਾਨਾਂ ਦੀ ਇੱਛਾ ਦੇ ਉਲਟ ਲਏ ਜਾ ਰਹੇ ਫੈਸਲੇ ਬਹੁਤ ਗਲਤ ਹਨ। ਕੁਝ ਆਗੂਆਂ ਦੀ ਰਾਜਨੀਤੀ ਕਾਰਨ ਸਿੱਖ ਭਾਈਚਾਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸ਼੍ਰੋਮਣੀ ਕਮੇਟੀ ਮੁਖੀ ਹਰਜਿੰਦਰ ਸਿੰਘ ਧਾਮੀ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤੇ ਗਏ ਹੁਕਮਾਂ ਨੂੰ ਵੀ ਅਣਗੌਲਿਆ ਕੀਤਾ ਜਾ ਰਿਹਾ ਹੈ। ਇਹ ਸਾਜ਼ਿਸ਼ ਬਹੁਤ ਖਤਰਨਾਕ ਹੈ। ਇਸ ਨਾਲ ਸਿੱਖ ਸੰਪਰਦਾਵਾਂ ਨੂੰ ਨੁਕਸਾਨ ਹੋ ਸਕਦਾ ਹੈ। ਅਸੀਂ ਭਰਤੀ ਮੁਹਿੰਮ ਦੇ ਵਿੱਚ ਸ਼ਾਮਿਲ ਹੋਣ ਲਈ ਉਤਸ਼ਾਹਿਤ ਸੀ, ਪਰ ਭਰਤੀ ਆਦੇਸ਼ਾਂ ਅਨੁਸਾਰ ਨਹੀਂ ਹੋ ਰਹੀ।
ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੰਬੰਧ ਵਿੱਚ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵ ਉੱਚਤਾ ਦੀ, ਸਿਧਾਂਤਾਂ ਦੀ, ਮਰਿਆਦਾ ਦੀ, ਪਰੰਪਰਾ ਦੇ ਸੰਬੰਧ ਵਿੱਚ ਜੋ ਅੱਜ ਕੁਝ ਜਿਹੜਾ ਇਸ ਵੇਲੇ ਅਕਾਲੀ ਦਲ ਦੇ ਆਪਣੇ ਆਪ ਨੂੰ ਮੁਦਈ ਕਹਾਉਂਦੇ ਹੈ, ਉਹਨਾਂ ਵੱਲੋਂ ਜੋ ਧੱਜੀਆਂ ਉਡਾਈਆਂ ਜਾ ਰਹੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀਆਂ, ਉਹਦੇ ਸੰਬੰਧ ਵਿੱਚ ਕੁਝ ਵਿਚਾਰਾਂ ਕਰਨ ਵਾਸਤੇ ਤੁਹਾਡੇ ਨਾਲ ਤੁਹਾਨੂੰ ਤਕਲੀਫ ਦਿੱਤੀ। ਤੁਹਾਡਾ ਧੰਨਵਾਦ। ਤੁਸੀਂ ਥੋੜ੍ਹੇ ਸਮੇਂ ਦੇ ਤੁਹਾਨੂੰ ਸਮਾਂ ਦਿੱਤਾ, ਤੁਸੀਂ ਸਾਰੇ ਪਹੁੰਚੇ ਹੋ, ਮਿਹਰਬਾਨੀ।
2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਕੀਤਾ ਗਿਆ, ਹੁਕਮ ਸੀ, ਹਦਾਇਤ ਸੀ ਕਿ ਇਨ ਬਿਨ ਉਹ ਲਾਗੂ ਕੀਤਾ ਜਾਵੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਬਹੁਤ ਵੱਡੀ ਦੁਬਿਧਾ ਪਈ ਸੀ ਕਿ ਕੁਝ ਕਾਰਨਾਂ ਕਰਕੇ ਜਿਹੜੀਆਂ ਬਹੁਤ ਹੀ ਕੌਮ ਨੂੰ ਸੱਟ ਵੱਜੀ ਸੀ, ਬੜੀਆਂ ਦਰਦਨਾਕ ਘਟਨਾਵਾਂ ਵਾਪਰੀਆਂ ਸਨ। ਪੰਥਕ ਸੋਚ, ਸਿੱਖ ਸੋਚ ਸ਼੍ਰੋਮਣੀ ਅਕਾਲੀ ਦਲ ਤੋਂ ਦੂਰੀ ਬਣਾ ਬੈਠੀ, ਸਿੱਖ ਵਿਦਵਾਨ ਸਾਡੇ ਤੋਂ ਦੂਰੀ ਬਣਾ ਬੈਠੇ। ਅਸੀਂ ਉਹ ਫਰਿਆਦ ਲੈ ਕੇ ਜੋ ਲੋਕਾਂ ਦੀ ਆਵਾਜ਼ ਸੀ, ਪੰਜਾਬ ਦੀ ਆਵਾਜ਼, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ। ਸਿਰਫ ਮੈਂ ਟੂਕ ਮਾਤਰ ਤੁਹਾਨੂੰ ਯਾਦ ਹੀ ਕਰਾਉਣਾ ਚਾਹੁੰਦੀ ਹਾਂ। ਉੱਥੇ ਜਾ ਕੇ ਅਸੀਂ ਜਦੋਂ ਫਰਿਆਦ ਕੀਤੀ ਤੇ ਉੱਥੋਂ ਫਿਰ ਅੰਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਸਨ ਉਸ ਵੇਲੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਉੱਥੇ ਜਾ ਕੇ ਸਾਰੀਆਂ ਗੱਲਾਂ ਨੂੰ ਮੰਨ ਕੇ ਆਪਣੀ ਝੋਲੀ 'ਚ ਪਾਇਆ ਕਿ ਜੋ ਵੀ ਗਲਤੀਆਂ ਹੋਈਆਂ ਉਹ ਮੈਂ ਸਵੀਕਾਰ ਕਰਦਾ। ਉਹਦੇ ਤਹਿਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਹਾਡੇ ਸਾਹਮਣੇ ਸਾਰਿਆਂ ਦੇ ਉੱਥੇ ਜਿਹੜੀਆਂ ਹੁਕਮਨਾਮੇ ਦੇ ਵਿੱਚ ਗੱਲਾਂ ਕਹੀਆਂ ਗਈਆਂ, ਕੁਝ ਧਾਰਮਿਕ ਤੌਰ ਦੇ ਉੱਤੇ ਤੇ ਤਨਖਾਹ ਜਿਹੜੀ ਸੀ ਭੁਗਤ ਲਈ ਗਈ, ਸੇਵਾ ਕਰ ਦਿੱਤੀ ਗਈ, ਪਰ ਕੁਝ ਕਿਉਂਕਿ ਉੱਥੇ ਮੀਰੀ ਪੀਰੀ ਦਾ ਸਿਧਾਂਤ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਹਦਾਇਤਾਂ ਵੀ ਕੀਤੀਆਂ ਜਾਂਦੀਆਂ, ਦਿਸ਼ਾ ਨਿਰਦੇਸ਼ ਵੀ ਦਿੱਤਾ ਜਾਂਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜੀ ਗਈ ਪਾਰਟੀ ਹੈ, ਪੰਥਕ ਪਾਰਟੀ ਅਸੀਂ ਕਹਿੰਦੇ ਹਾਂ। ਅਸੀਂ ਹਮੇਸ਼ਾ ਜਿੱਥੇ ਗੁਰੂ ਨੂੰ ਸਨਮੁਖ ਰਹਿਣਾ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਹਮੇਸ਼ਾ ਕਦਰਾਂ ਕੀਮਤਾਂ ਨੂੰ ਬਣਾ ਕੇ ਅਸੀਂ ਤੁਰਨਾ ਹੁੰਦਾ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਸਨ, ਅੱਜ ਬੜੀ ਦੁਖਦਾਈ ਗੱਲ ਬਣੀ ਹੋਈ ਹੈ ਕਿ 2 ਦਸੰਬਰ ਤੋਂ ਬਾਅਦ ਜਿਹੜਾ ਕਿਹਾ ਗਿਆ ਸੀਗਾ ਕਿ ਇਨ ਬਿਨ ਹੁਕਮਨਾਮਾ ਮੰਨਿਆ ਜਾਵੇ, ਪਰ ਉਹ ਜਿਹੜਾ ਹੁਕਮਨਾਮਾ ਸੀ ਉਹਨੂੰ ਚੀਰ ਫਾੜ ਕਰ ਦਿੱਤਾ ਗਿਆ, ਕਿਉਂਕਿ 7 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਉਹਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਇੱਕ ਭਰਤੀ ਦੀ ਨਿਗਰਾਨੀ ਕਰਨ ਵਾਸਤੇ ਉਹਨਾਂ ਨੂੰ ਹਦਾਇਤ ਸੀ। ਭਰਤੀ ਕਿਸ ਤਰ੍ਹਾਂ ਹੁੰਦੀ ਹੈ ਕਿ ਦਫ਼ਤਰ ਦੇ ਵਿੱਚ ਕਾਪੀਆਂ ਛਪਾਈਆਂ ਜਾਂਦੀਆਂ, ਸਾਰੇ ਹਲਕਿਆਂ ਦੇ incharge, leaders, workers, Shiromani committee member, ਹਰ ਕੋਈ ਉੱਥੋਂ ਜਾ ਕੇ ਉਹ ਕਲੈਕਟ ਕਰ ਸਕਦਾ ਹੈ ਤੇ ਫਿਰ ਜਾ ਕੇ ਅਸੀਂ ਆਪਣੇ ਵਰਕਰਸ ਕੋਲੋਂ ਉਹ ਭਰਾਈ ਕਰਦੇ ਹਾਂ। ਉੱਥੇ ਜਿਹੜੀ ਉਹਦੀ ਸੇਵਾ ਵੀ ਹੁੰਦੀ ਹੈ ਜਾਂ ਪਰਚੀ ਦੀ ਫੀਸ ਹੁੰਦੀ ਹੈ, ਉਹ ਸਾਰੀ ਇਕੱਠੀ ਕਰਾ ਕੇ ਦਫ਼ਤਰ 'ਚ ਜਮ੍ਹਾਂ ਕੀਤੀ ਜਾਂਦੀ। ਪਰ ਅਫਸੋਸ ਹੈ ਕਿ ਜਿਨ੍ਹਾਂ ਨੇ ਹੁਕਮਨਾਮਾ ਮੰਨਿਆ ਨਹੀਂ, ਉਹ ਅੱਜ ਕਬਜ਼ਾ ਕਰੀ ਬੈਠੇ ਹੈ, ਜਿਸ ਤਰ੍ਹਾਂ ਸਕੱਤਰ ਹੈ ਡਾਕਟਰ ਦਲਜੀਤ ਸਿੰਘ ਜੀ ਚੀਮਾ ਜਾਂ ਬਾਕੀ ਲੀਡਰ ਸਾਹਿਬਾਨ।
ਭੂੰਦੜ ਸਾਹਿਬ ਜਿਹੜੇ ਵਰਕਿੰਗ ਪ੍ਰਧਾਨ ਬਣੇ। ਵਰਕਿੰਗ ਕਮੇਟੀ ਜੇ ਦੇਖਿਆ ਜਾਵੇ, ਚਲੋ ਅਸੀਂ ਕਹਿੰਦੇ ਹਾਂ ਕਿ ਪਿਛਲੀ ਵਰਕਿੰਗ ਕਮੇਟੀ ਕੰਮ ਕਰ ਰਹੀ ਹੈ। ਵੈਸੇ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਸੀ, ਉਹ ਕਿਹਾ ਗਿਆ ਸੀ ਕਿ ਜਿਹੜੇ ਇਸ ਵੇਲੇ ਲੀਡਰਸ਼ਿਪ ਹੈ, ਲੀਡਰਸ਼ਿਪ ਵਿੱਚ ਸਭ ਤੋਂ ਪਹਿਲਾਂ ਪ੍ਰਧਾਨ ਦਾ ਅਹੁਦਾ ਹੁੰਦਾ ਹੈ, ਫਿਰ ਵਰਕਿੰਗ ਪ੍ਰਧਾਨ ਦਾ ਵੀ ਆ ਜਾਂਦਾ ਹੈ, ਫਿਰ ਵਰਕਿੰਗ ਕਮੇਟੀ ਵੀ ਆਉਂਦੀ ਹੈ। ਵੀ ਜਿਹੜੇ ਇਹ ਸਾਰੇ ਹੈ, ਅੱਜ ਨੈਤਿਕਤਾ ਦੇ ਆਧਾਰ ਦੇ ਉੱਤੇ ਇਹ ਲੀਡਰਸ਼ਿਪ ਕਰਨ ਦੇ ਕਾਬਲ ਨਹੀਂ। ਇਹਦਾ ਮਤਲਬ ਸੀ ਕਿ ਪੁਨਰ ਸੁਰਜੀਤੀ ਕਰਨੀ ਜਿਹੜੀ ਹੈ, ਉਹ ਸਿਧਾਂਤਕ ਤੌਰ ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ, ਉਸ ਅਨੁਸਾਰ ਹੋਣੀ ਸੀ। ਪਰ ਉਹ ਸਾਰਾ ਹੀ ਨਜ਼ਰਅੰਦਾਜ਼ ਕਰਕੇ ਉਹਨਾਂ ਨੇ ਆਪਣੇ ਲੈਵਲ ਦੇ ਉੱਤੇ, ਉਹ ਨਾ ਮੰਨਦਿਆਂ ਹੋਇਆਂ ਆਪਣੇ ਲੈਵਲ ਤੇ ਆਬਜ਼ਰਵਰ ਲਾ ਲਾ ਕੇ, ਵੱਖ-ਵੱਖ ਡਿਊਟੀਆਂ ਲਾ ਕੇ ਤੇ ਕੁਝ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹਨਾਂ ਦੇ ਜਿਹੜੇ ਮੈਂਬਰ ਸਨ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਨੂੰ ਉਸ ਵੇਲੇ ਛੱਡ ਕੇ ਬਾਕੀ ਸਾਰਿਆਂ ਨੂੰ, ਕਿਸੇ ਨੂੰ ਰਾਜਸਥਾਨ 'ਚ, ਕਿਸੇ ਨੂੰ ਹਿਮਾਚਲ 'ਚ, ਕਿਸੇ ਨੂੰ ਜੰਮੂ ਕਸ਼ਮੀਰ 'ਚ, ਟੁਕੜੇ ਟੁਕੜੇ ਕਰਕੇ ਉਹਨਾਂ ਨੇ ਸਾਰੀ ਭਰਤੀ ਜਿਹੜੀ ਸੀ ਉਹ ਵੇਰੂ ਖੇਰੂ ਕਰ ਦਿੱਤੀ। ਸੋ ਕਹਿਣ ਤੋਂ ਭਾਵ ਕਿ ਜਿਹੜਾ ਕੰਮ ਉਹਨਾਂ ਨੂੰ ਕਿਹਾ ਗਿਆ ਸੀ ਉਹਦੇ ਉਲਟ ਕੀਤਾ। ਜਿਹੜੀ 3 ਦਿਨ ਦੇ ਵਿੱਚ ਉਹਨਾਂ ਨੇ ਰਿਪੋਰਟ ਦੇਣੀ ਸੀ, ਪ੍ਰਧਾਨ ਦੀ ਅਸਤੀਫਾ ਪ੍ਰਵਾਨ ਕਰਕੇ ਜਾਂ ਬਾਕੀ ਲੀਡਰਾਂ ਦੇ ਅਸਤੀਫੇ ਪ੍ਰਵਾਨ ਕਰਕੇ, ਉਹ ਵੀ ਜਿਹੜੀ ਸੀ 3 ਦੀ ਬਜਾਏ ਆਪਣੇ ਆਪ ਹੀ ਕਦੀ 20 ਦਿਨ, ਕਦੀ 10 ਦਿਨ ਅੱਗੇ ਵਧਾਈ ਗਏ। ਸੋ ਇਹ ਸਾਰੀਆਂ ਗੱਲਾਂ ਜੇ ਦੇਖੀਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮਾ ਜਿਸ ਦਿਨ 2 ਦਸੰਬਰ ਨੂੰ ਸੁਣਾਇਆ ਗਿਆ ਸੀ, ਦੁਨੀਆ ਭਰ ਦੇ ਲੋਕਾਂ ਵਿੱਚ ਇੱਕ ਸੁਨੇਹਾ ਗਿਆ ਸੀ ਕਿ ਸੱਚਮੁੱਚ ਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਖਤ ਜਿਸ ਮਕਸਦ ਵਾਸਤੇ ਸਾਜਿਆ ਸੀ, ਜਿਹੜਾ ਕਿ ਲੋਕਾਂ ਦੇ ਵਿੱਚ ਇੱਕ ਸ਼ਕਤੀਸ਼ਾਲੀ ਪ੍ਰਭਾਵ ਦਿੰਦਾ ਕਿ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਜਦੋਂ ਕਿਤੇ ਸਿੱਖ ਕੌਮ ਦੇ ਭੀੜ ਬਣੇ, ਜਦੋਂ ਕੋਈ ਸਿੱਖ ਕੌਮ ਦੀ ਮਰਿਆਦਾ ਨੂੰ ਢਾਹ ਲੱਗੇ, ਜਦੋਂ ਕਿਤੇ ਸਿੱਖ ਕੌਮ 'ਚ ਦੁਬਿਧਾ ਪੈਦਾ ਹੋਵੇ, ਉਹਨੂੰ ਖਤਮ ਕਰਨ ਵਾਸਤੇ, ਉਹਨੂੰ ਨਿਬੇੜਨ ਵਾਸਤੇ, ਉਹਨੂੰ ਠੀਕ ਕਰਨ ਵਾਸਤੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਉੱਥੇ ਬੈਠ ਕੇ ਗੁਰਮਤਾ ਕੀਤਾ ਜਾਂਦਾ ਤੇ ਗੁਰਮਤੇ ਅਨੁਸਾਰ ਸਿੱਖ ਕੌਮ ਨੇ ਉਸ ਦੀ ਪਹਿਰੇਦਾਰੀ ਕਰਨੀ ਹੁੰਦੀ। ਤਾਂ ਉਹ ਸਾਡਾ ਸਿਧਾਂਤ ਹੈ, ਸਾਡੀ ਪਰੰਪਰਾ ਹੈ, ਸਾਡੀ ਮਰਿਆਦਾ ਹੈ, ਸਾਡੀ ਰੀਤੀ ਹੈ। ਇਹ ਸਾਰੀਆਂ ਜਿਹੜੀਆਂ ਅੱਜ ਲੋਕਾਂ ਦੇ ਵਿੱਚ ਗੱਲ ਗਈ, ਬਾਕੀ ਧਰਮਾਂ ਦੇ ਲੋਕ ਵੀ ਸੋਚਣ ਲਈ ਮਜਬੂਰ ਹੋ ਗਏ ਕਿਤੇ ਸਾਡੇ ਕੋਲ ਵੀ ਇਸ ਤਰ੍ਹਾਂ ਦੀ ਤਾਕਤ ਹੋਵੇ ਜਿਹੜੀ ਅਸੀਂ ਸਾਰੀ ਕੌਮ ਨੂੰ ਸੁਨੇਹਾ ਦੇ ਸਕੀਏ। ਪਰ ਅਫਸੋਸ ਹੈ ਕਿ ਸਾਡੇ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਵਾੜ ਬਣ ਕੇ ਖਲੋਣਾ ਸੀ, ਜਿਨ੍ਹਾਂ ਵਾਸਤੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਇਹ ਪਾਰਟੀ ਸਿਰਜੀ ਗਈ ਸੀ, ਇਹ ਸਥਾਪਿਤ ਕੀਤੀ ਗਈ ਸੀ ਕਿ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ ਵਿੱਚ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਰਹਿਤ ਮਰਿਆਦਾ ਵਿੱਚ ਜਾਂ ਬਾਕੀ ਸਾਰੇ ਸਿਧਾਂਤਾਂ ਵਿੱਚ ਬਾਹਰ ਪ੍ਰਚਾਰ ਕਰਕੇ ਵਾੜ ਬਣ ਕੇ ਖੜੇ ਹੋਣਾ ਹੈ। ਅੱਜ ਉਹਨਾਂ ਨੇ ਹੀ ਸਾਰਾ ਕੁਝ ਵਾੜ ਜਦੋਂ ਖੇਤ ਨੂੰ ਖਾਣ ਲੱਗ ਜਾਵੇ ਤੇ ਉਸ ਸਿਧਾਂਤਾਂ ਦਾ ਜਿਹੜਾ ਲੀਰੋ ਲੀਰ ਹੋਣਾ ਜਾਂ ਕਤਲ ਹੋਣਾ, ਇਹ ਸੁਭਾਵਿਕ ਹੈ। ਅੱਜ ਦੁੱਖ ਹੈ ਇਸ ਗੱਲ ਦਾ ਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਫਿਰ 6 ਜਨਵਰੀ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਫਿਰ ਦੁਹਰਾਇਆ, ਜਦੋਂ ਸਾਡੇ ਜਥੇਦਾਰ ਸਾਹਿਬਾਨ ਉੱਥੇ ਪਹੁੰਚੇ, ਇਹਨਾਂ ਨੇ ਜਾ ਕੇ ਬੇਨਤੀ ਕੀਤੀ, ਫਿਰ ਉਹਨਾਂ ਨੇ ਦੁਹਰਾਇਆ ਕਿ ਸੱਤ ਮੈਂਬਰੀ ਕਮੇਟੀ ਬਿਲਕੁਲ ਸਟੈਂਡ ਕਰਦੀ ਹੈ, ਉਸੇ ਤਰ੍ਹਾਂ ਨਿਗਰਾਨ ਕਮੇਟੀ ਬਣ ਕੇ ਕੰਮ ਕਰੇਗੀ। ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਔਰ ਬਿਨਾਂ ਹੁਕਮ ਮੰਨੇ ਤੋਂ ਉਹਨਾਂ ਨੇ ਆਪਣੀ ਭਰਤੀ ਸ਼ੁਰੂ ਕਰ ਦਿੱਤੀ। ਗੱਲ ਭਰਤੀ ਦੀ ਨਹੀਂ ਹੈ, ਜੇ ਦੇਖਿਆ ਜਾਵੇ ਗੱਲ ਸ਼੍ਰੋਮਣੀ ਅਕਾਲੀ ਦੀ ਪੁਨਰ ਸੁਰਜੀਤੀ ਦੀ ਹੈ, ਕਿਉਂਕਿ ਉਸ ਵੇਲੇ ਜਿਹੜੀ ਸੱਤ ਮੈਂਬਰੀ ਕਮੇਟੀ ਇਸ ਲਈ ਬਣਾਈ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਪੁਨਰ ਸੁਰਜੀਤੀ ਹੋਵੇ, ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ, ਮਜ਼ਬੂਤ ਹੋਵੇ। ਪਰ ਅਫਸੋਸ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਥੋੜਾ ਬਹੁਤਾ ਬਚਦਾ ਸੀ ਜਾਂ ਲੋਕਾਂ ਨੂੰ ਆਸ ਬੱਝੀ ਸੀ ਜਾਂ ਲੋਕਾਂ ਨੇ ਮਹਿਸੂਸ ਕੀਤਾ ਸੀ, ਸਕੂਨ ਮਿਲਿਆ ਸੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਜਿਹਨੇ ਬੜੀ ਵੱਡੀ ਕੁਰਬਾਨੀਆਂ ਕੀਤੀਆਂ ਹਮੇਸ਼ਾ, ਜਿਹਨੇ ਪੰਜਾਬ ਦੀ ਧਰਤੀ ਨਹੀਂ ਐਮਰਜੈਂਸੀ ਵਰਗੀਆਂ ਲੜਾਈਆਂ ਲੜੀਆਂ, ਸੰਘਰਸ਼ ਲੜੇ ਹੈ ਪਾਣੀਆਂ ਦੀ ਖਾਤਰ ਜਾਂ ਕਿਸੇ ਚੰਡੀਗੜ੍ਹ ਦੀ ਖਾਤਰ ਜਾਂ ਬਾਕੀ ਸਾਰੇ ਮਸਲੇ ਸਨ, ਹਮੇਸ਼ਾ ਲੜਾਈ ਲੜੀ ਹੈ। ਅੱਜ ਉਹਨਾਂ ਨੂੰ ਕਿੱਡੀ ਵੱਡਾ ਅੱਜ ਨੁਕਸਾਨ ਹੋ ਰਿਹਾ। ਸੋ ਮੈਂ ਸਮਝਦੀ ਹਾਂ ਕਿ ਇੱਕ ਤੇ ਸਾਡੀ ਸਭ ਤੋਂ ਵੱਡੀ ਗੱਲ ਹੈ ਸ਼੍ਰੀ ਅਕਾਲ ਤਖਤ ਸਰਵ ਉੱਚਤਾ, ਉਹ ਸਰਵ ਉੱਚਤਾ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਪਾਰਟੀਆਂ ਉਤਾਂਹ ਠਾਂਹ ਹੁੰਦੀਆਂ ਰਹਿੰਦੀਆਂ, ਘਾਟਾ ਵਾਧਾ ਹੁੰਦਾ ਰਹਿੰਦਾ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਵਾਰੀ ਜਿਹੜੀ ਬਿਲਡਿੰਗ ਸੀ ਉਹ ਢਹਿ ਢੇਰੀ ਕਰ ਦਿੱਤੀ ਸਰਕਾਰਾਂ ਨੇ। ਉਸ ਵੇਲੇ ਲੋਕਾਂ ਨੇ ਜਰ ਲਿਆ, ਭਾਵੇਂ ਦੁੱਖ ਬੜਾ ਸੀ, ਭਾਵਨਾਵਾਂ ਵੀ ਕਤਲ ਹੋਈਆਂ, ਲੇਕਿਨ ਉਹ ਜਰ ਲਿਆ, ਦੁਬਾਰਾ ਬਣ ਗਿਆ। ਇੱਟਾਂ ਦੀ ਇਮਾਰਤ ਦੁਬਾਰਾ ਬਣ ਸਕਦੀ ਹੈ, ਪਰ ਜਿਹੜੇ ਸਿਧਾਂਤ ਜੇ ਟੁੱਟ ਜਾਣ, ਸਿਧਾਂਤ ਖਤਮ ਹੋ ਜਾਣ, ਉਹਨਾਂ ਨੂੰ ਬਣਾਉਣਾ ਬੜਾ ਔਖਾ ਹੁੰਦਾ ਹੈ। ਮੈਂ ਸਮਝਦੀ ਹਾਂ ਅੱਜ ਬੜੇ ਦੁੱਖ ਦੀ ਗੱਲ ਹੈ ਸਾਡੇ ਵਾਸਤੇ, ਇਹ ਬਹੁਤ ਮਾਨਸਿਕ ਪੀੜਾ ਹੈ ਕਿ ਅੱਜ ਸਾਡੇ ਸਿਧਾਂਤਾਂ ਦਾ, ਅੱਜ ਸਾਡੀ ਪਰੰਪਰਾ ਮਰਿਆਦਾ ਦਾ ਜਿਹਦੀ ਅਸੀਂ ਰਾਖੀ ਕਰਨੀ ਹੈ, ਜਿਹਦੀ ਅਸੀਂ ਪਾਲਣਾ ਕਰਨੀ ਹੈ, ਅੱਜ ਉਹਨਾਂ ਦਾ ਕਤਲ ਕੀਤਾ ਜਾ ਰਿਹਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅੱਜ ਆਗੂ ਹੈ ਉੱਥੇ ਬੈਠੇ ਹੋਏ ਕਾਬਜ ਆਗੂ, ਜਿਹੜਾ ਕਿ ਬਾਦਲ ਧੜਾ ਬਣਾ ਕੇ ਬਹਿ ਗਏ ਆ, ਉਹ ਸ਼੍ਰੋਮਣੀ ਅਕਾਲੀ ਦਲ ਖਤਮ ਕਰਤਾ ਉਹਨਾਂ ਨੇ। ਕਿਉਂਕਿ ਅਸੀਂ ਲੜ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ, ਅਸੀਂ ਲੜ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਵਾਸਤੇ, ਅਸੀਂ ਲੜ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ, ਅਸੀਂ ਸੰਘਰਸ਼ ਕਰ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਮਹਾਨਤਾ ਨੂੰ ਬਰਕਰਾਰ ਰੱਖਣ ਵਾਸਤੇ। ਕਿੰਨੇ ਲੋਕਾਂ ਦਾ ਦਿਲ ਟੁੱਟਦਾ ਜਿਸ ਵੇਲੇ ਉਸ ਦੇ ਸਿਧਾਂਤ ਦੇ ਆਂਚ ਆਉਂਦੀ। ਸੋ ਮੈਂ ਸਮਝਦੀ ਹਾਂ ਕਿ ਅੱਜ ਦੀ ਜਿਹੜੀ ਮੇਨ ਸੁਨੇਹਾ ਸੀ ਕਿ ਕੱਲ ਫਿਰ 28 ਦਸੰਬਰ ਨੂੰ, 28 ਜਨਵਰੀ ਨੂੰ ਇਹ ਮੀਟਿੰਗ ਰੱਖੀ ਗਈ ਸੀ, ਜਿਹੜੀ ਕਿ ਲੋਕਾਂ 'ਚ ਇੱਕ ਬੜੀ ਵੱਡੀ ਰਾਹਤ ਮਹਿਸੂਸ ਹੋ ਰਹੀ ਸੀ ਵੀ ਅੱਜ ਵੀ ਕੋਈ ਨਾ ਕੋਈ ਇਹਦਾ ਹੱਲ ਕੱਢੇਗਾ। ਪਰ ਇੰਨਾ ਲਮਕਾ ਪਾ ਦੇਣਾ ਜਾਂ ਇਧਰੋਂ ਉਧਰੋਂ ਦਬਾਅ ਪਾਈ ਜਾਣੇ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਆਜ਼ਾਦ ਨਾ ਰਹਿਣ ਦੇਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਵਾਸਤੇ ਅਸੀਂ ਲੜ ਰਹੇ ਹਾਂ, ਉਸ ਦੀ ਖੁਦ ਮੁਖਤਿਆਰੀ ਵਾਸਤੇ ਲੜ ਰਹੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਹੋਂਦ ਵਾਸਤੇ ਅਸੀਂ ਲੜ ਰਹੇ ਹਾਂ। ਸਾਡਾ ਮੇਨ ਮਕਸਦ ਇਹ ਹੈ, ਸਾਨੂੰ ਕੋਈ ਕਿਸੇ ਕਿਸਮ ਦੇ ਅਹੁਦਿਆਂ ਦੀ ਲੋੜ ਨਹੀਂ। ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਨੂੰ ਨਾ ਮੈਂਬਰ ਲਾਉਂਦੇ, ਨਾ ਅਬਜ਼ਰਵਰ ਲਾਉਂਦੇ, ਸਾਡੀ ਕੋਈ ਲੜਾਈ ਨਹੀਂ। ਸਾਨੂੰ ਮੈਂਬਰ ਨਾ ਵਿੱਚ ਪਾਉਣ, ਸਾਡੀ ਕੋਈ ਲੜਾਈ ਨਹੀਂ। ਪਰ ਲੜਾਈ ਇਸ ਗੱਲ ਦੀ ਹੈ, ਸੰਘਰਸ਼ ਇਸ ਗੱਲ ਦਾ ਹੈ ਕਿ ਸਾਡੇ ਜਿਹੜੇ ਸਰਵ ਉੱਚਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਤੇ ਜੋ ਸਾਡੀਆਂ ਸਿਧਾਂਤ ਨੇ ਸਾਡੇ ਉਸ ਸੰਸਥਾਵਾਂ ਦੇ ਤਿੰਨੇ ਸੰਸਥਾਵਾਂ ਸਾਡੀਆਂ ਅੱਜ ਕਮਜ਼ੋਰ ਹੋ ਰਹੀਆਂ ਔਰ ਇਸ ਕਮਜ਼ੋਰੀ ਵਾਸਤੇ ਸਾਨੂੰ ਬੜਾ ਸੁਚੇਤ ਹੋਣਾ ਪਏਗਾ, ਤਗੜੇ ਹੋ ਕੇ ਤੁਰਨਾ ਪਏਗਾ। ਮੈਂ ਤੁਹਾਡੇ ਰਾਹੀਂ ਸੁਨੇਹਾ ਦਿੰਨੀ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਤੇ ਬੇਨਤੀ ਕਰ ਸਕਦੇ ਹਾਂ ਕਿ ਸਾਰੀ ਦੁਨੀਆ ਦੀਆਂ ਨਜ਼ਰਾਂ ਤੁਹਾਡੇ ਵੱਲ ਲੱਗੀਆਂ ਹੋਈਆਂ, ਸਾਰੇ ਸਿੱਖਾਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਔਰ ਹਰ ਪੰਜਾਬੀ ਅੱਜ ਪੀੜਤ ਹੈ ਕਿ ਸਾਡੀ ਸੰਸਥਾ ਵੀ ਬਚੇ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤਕੜੀ ਹੋਵੇ, ਉਹ ਵੀ ਆਜ਼ਾਦ ਕੰਮ ਕਰੇ। ਔਰ ਅੱਜ ਅਫਸੋਸ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਜਿਹਨੇ ਕਿ ਇਹ ਸਾਰੀ ਕਾਰਵਾਈ ਕਰਵਾਉਣੀ ਸੀ, ਅੱਗੇ ਹੋ ਕੇ ਮੁਖੀ ਸੀਗਾ, ਅੱਜ ਉਹ ਵੀ ਚੁੱਪ ਧਾਰ ਕੇ ਬੈਠ ਗਏ। ਅੱਜ ਜਿਹੜੇ ਸੰਸਥਾਵਾਂ ਵਿੱਚ ਕੰਮ ਕਰਨ ਵਾਲੇ ਜਥੇਦਾਰ ਸਾਹਿਬਾਨ, ਜਿਨ੍ਹਾਂ ਨੂੰ ਅਸੀਂ ਆਪ ਸਾਰਾ ਨਿਰੀਖਣ ਕਰਕੇ ਲਾਉਂਦੇ ਹਾਂ, ਇਹਦਾ ਮਤਲਬ ਕਿ ਜਦੋਂ ਕੋਈ ਤੁਹਾਡੇ ਬਾਜੇ ਵਜਾਈ ਜਾਵੇ, ਤੁਹਾਡੀ ਗੱਲ ਕਰੀ ਜਾਵੇ, ਉਦੋਂ ਤੱਕ ਤੇ ਉਹ ਸਿਆਣੇ ਹੈ, ਉਹ ਸੂਝਵਾਨ ਹੈ, ਉਹ ਵਿਦਵਾਨ ਹੈ, ਤੇ ਉਸ ਫਿਰ ਬਾਅਦ ਵਿੱਚ ਜੇ ਕੋਈ ਸੱਚ ਬੋਲਦਾ ਜਾਂ ਕੋਈ ਤੁਹਾਡੇ ਪਰੰਪਰਾਵਾਂ ਦੀ ਰਾਖੀ ਕਰਦਾ, ਉਹਨੂੰ ਤੁਸੀਂ ਇੰਨਾ ਜ਼ਲੀਲ ਕਰਦੇ ਹੋ ਕਿ ਕਿਰਦਾਰ ਕੁਸ਼ੀ ਕਰਨ ਤੱਕ ਵੀ ਤੁਸੀਂ ਜਾਂਦੇ ਹੋ। ਇਸ ਤਰ੍ਹਾਂ ਐਗਜ਼ਾਮਪਲ ਹੈ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਦੀ ਅੱਜ ਕਿਰਦਾਰ ਕੁਸ਼ੀ ਵੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡੀਮੋਰਲਾਈਜ਼ ਕੀਤਾ ਜਾ ਰਿਹਾ ਹੈ, ਜਿਹੜਾ ਕਿ ਸਿੱਖ ਇਤਿਹਾਸ ਤੋਂ ਬਹੁਤ ਵੱਡਾ ਵਿਦਵਾਨ ਵੀ ਹੈ, ਪ੍ਰਚਾਰ ਵੀ ਕਰਦੇ ਰਹੇ ਹੈ ਔਰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦਮਦਮਾ ਸਾਹਿਬ ਵਿਖੇ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਔਰ ਲੋਕਾਂ ਦੇ ਵਿੱਚ ਹਮੇਸ਼ਾ ਧਰਮ ਦੇ ਪ੍ਰਚਾਰ ਦਾ ਪ੍ਰਸਾਰ ਕੀਤਾ। ਅੱਜ ਉਹਨਾਂ ਨੂੰ ਵੀ ਜਲੀਲ ਕੀਤਾ ਜਾ ਰਿਹਾ। ਸੋ ਮੈਂ ਸਮਝਦੀ ਹਾਂ ਕਿ ਸਾਨੂੰ ਬੜਾ ਸੂਝ-ਬੂਝ ਤੋਂ ਕੰਮ ਲੈਣਾ ਪਏਗਾ। ਕੌਮ ਨੂੰ ਹੋਰ ਦੁਬਿਧਾ 'ਚ ਨਾ ਪਾਇਆ ਜਾਵੇ, ਕੌਮ ਦਾ ਅੱਜ ਨੁਕਸਾਨ ਨਾ ਕੀਤਾ ਜਾਵੇ। ਕੌਮ ਅੱਜ ਬੇਰੁਖੇ ਨੂੰ ਹੋ ਰਹੀ ਹੈ, ਇਹਨੂੰ ਇਕੱਠਾ ਕਰਨ ਵਾਸਤੇ, ਪੰਥਕ ਸੋਚ ਨੂੰ ਇਕੱਠਾ ਕਰਨ ਵਾਸਤੇ, ਸਿੱਖ ਸੋਚ ਨੂੰ ਇਕੱਠਾ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਦੀ ਜਿੱਥੇ ਵੱਡੀ ਜ਼ਿੰਮੇਵਾਰੀ ਬਣਦੀ ਹੈ, ਉੱਥੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹੁਣ ਅਸੀਂ ਦੁਬਿਧਾ ਹੀ ਪਾ ਪਾ ਕੇ ਜੇ ਅਸੀਂ ਪੰਥ ਦਾ ਨੁਕਸਾਨ ਕੀਤਾ, ਫਿਰ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਸੁਨੇਹਾ ਦੇਵਾਂਗੇ ਜਾਂ ਆਉਣ ਵਾਲੀ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ? ਸਾਡੇ ਵਾਸਤੇ ਇੱਕ ਬਹੁਤ ਵੱਡੀ ਤਕਲੀਫ ਦੀ ਗੱਲ।